ਖੜਾ ਹੋ ਜਾਣਾ ਇਹਦਾ। ਓ ਵਾਹਿਗੁਰੂ। ਕੱਲਾ ਵੀ ਤੁਰ ਲੈਣਾ?
ਨਹੀਂ, ਕੱਲਾ ਘੱਟ ਈ।
ਅੱਛਾ, ਕੱਲਾ ਘੱਟ।
ਹਾਂ, ਅਕਸਰ ਨਹੀਂ ਚੱਕਰ ਆਉਂਦੇ ਆ।
ਚੱਕਰ ਆਉਂਦੇ ਆ। ਚੱਲ ਬਹਿ ਜਾ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਵੀਰ ਨਾਲ ਮਿਲਾਉਣਾ ਚਾਹੁੰਦੇ ਆ ਵੀ ਅਰਦਾਸ ਕਰਨੀ ਪ੍ਰਮਾਤਮਾ ਅੱਗੇ ਨਾ ਛੱਡਿਆ ਕਰੋ। ਜਦੋਂ ਘਰ 'ਚ ਦੁੱਖ ਆਉਂਦਾ ਨਾ, ਤੇ ਦੁੱਖ ਵੇਲੇ ਅਰਦਾਸ ਕਰਨੀ ਨਾ ਛੱਡੋ। ਇਹ ਉਹ ਭਰਾ ਆ, ਇਹ ਮਾਤਾ ਸਾਡੇ ਨਾਲ ਖੜੀ ਆ। ਇਹ ਭਰਾ ਦਾ ਐਕਸੀਡੈਂਟ ਹੋ ਗਿਆ, ਕੋਈ ਗੱਡੀ ਪਿੱਛੋਂ ਬੈਕ ਮਾਰ ਕੇ ਤੇ ਚਲਾ ਗਿਆ ਤੇ ਸੱਟ ਬਹੁਤ ਜ਼ਿਆਦਾ ਲੱਗ ਗਈ ਤੇ ਇਹਨੂੰ ਵੀਰ ਨੂੰ PGI ਲੈ ਗਏ। PGI ਉੱਥੇ ਐਡਮਿਟ ਕਿੰਨਾ ਚਿਰ ਰਹੇ ਮਾਤਾ?
ਉੱਥੇ 10 ਦਿਨ ਰਹੀ।
10 ਦਿਨਾਂ ਬਾਅਦ ਜਵਾਬ ਦੇ ਦਿੱਤਾ PGI ਦੇ ਵਿੱਚੋਂ ਵੀ ਇਹ ਨਹੀਂ ਬਚਣਾ, ਇਹਨੂੰ ਘਰ ਲੈ ਜਾਓ। ਘਰ ਜਦੋਂ ਐਂਬੂਲੈਂਸ ਦੇ ਵਿੱਚ ਲੈ ਕੇ ਆਉਂਦੇ ਸੀ, ਸਾਡੀ ਆਪਣੀ ਟੀਮ ਲੈ ਕੇ ਆਉਂਦੀ ਪਈ ਸੀ ਤੇ ਟੀਮ ਨੇ ਆਪਾਂ ਗੱਲ ਹੋਈ ਵੀ ਇਹਨੂੰ ਘਰ ਲੈ ਕੇ ਜਾਣਾ, ਵੀ ਜਿੰਨਾ ਕੁ ਚਿਰ ਸਾਡੇ ਨਾਲ ਮੇਰੇ ਵੀਰ ਪਾਲਾ ਖੜਾ ਟੀਮ ਮੈਂਬਰ, ਤੇ ਵੀ ਭਾਜੀ ਕਿੱਦਾਂ ਕਰੀਏ? ਮੈਂ ਕਿਹਾ ਯਾਰ ਜਿੰਨਾ ਚਿਰ ਸਵਾਸ ਆਪਾਂ ਹੈਗੇ, ਆਪਾਂ ਆਪਣੇ ਹਸਪੀਟਲ ਵੇਖਦੇ ਆ ਜਾਂ ਉੱਥੇ ਰੱਖ ਲੈਂਦੇ ਆ। ਏਦਾਂ ਹੀ ਕਰਦੇ ਆਪਾਂ ਹਸਪੀਟਲ 'ਚ ਰੱਖ ਲਿਆ ਵੀ ਘਰ ਕਾਹਤੋਂ ਰੱਖਣਾ। ਤੇ ਹਸਪੀਟਲ ਦੇ ਵਿੱਚ ਡਾਕਟਰ ਸਾਡੇ ਲਵਪ੍ਰੀਤ, ਡਾਕਟਰ ਗੁਰਜੋਤ, ਉਹਨਾਂ ਨਾਲ ਗੱਲਬਾਤ ਹੋਈ। ਮੈਂ ਕਿਹਾ ਭਾਜੀ ਜੋ ਵੀ ਚਲੋ ਤੁਹਾਡਾ ਟ੍ਰੀਟਮੈਂਟ ਆ, ਆਪਣੇ ਹਿਸਾਬ ਨਾਲ ਚਲਾਓ, ਪਰ ਉਹੀ ਵੀ ਅਰਦਾਸ ਬੇਨਤੀ ਅਸੀਂ ਪਰਿਵਾਰ ਨੂੰ ਕਿਹਾ ਵੀ ਜ਼ਰੂਰ ਕਰਦੇ ਰਹੋ, ਵੀ ਜਿੰਨਾ ਚਿਰ ਸਵਾਸ ਹੈਗੇ ਆ ਓਨਾ ਚਿਰ ਹਿੰਮਤ ਨਾ ਛੱਡੋ। ਉਹੀ ਹੋਈ ਇੱਕ ਪਰਮਾਤਮਾ ਦੀ ਕਿਰਪਾ, ਇੱਕ ਦਿਨ ਕੁਛ, ਦੋ ਦਿਨ ਕੁਛ। ਅੱਜ ਇਹ ਵੀਰ ਤੁਹਾਡੇ ਸਾਹਮਣੇ ਆ, ਪ੍ਰਸ਼ਾਦਾ ਵੀ ਛਕਦਾ ਜਾ ਕੇ, ਤੇ ਪ੍ਰਸ਼ਾਦਾ ਵੀ ਛਕਦਾ, ਹੁਣ ਜਾਣ ਲੱਗ ਪਿਆ, ਉੱਠ ਕੇ ਤੁਰਨ ਵੀ, ਖੜਾ ਵੀ ਹੋਣ ਲੱਗ ਪਿਆ। ਖੜਾ ਹੋ ਮੇਰਾ ਭਰਾ, ਵਾਹਿਗੁਰੂ। ਆ ਓਏ ਬੱਲੇ ਸ਼ੇਰ ਦੀ। ਇੱਕ ਮਤਲਬ ਨਾ ਵੱਖਰਾ ਹੀ ਆਨੰਦ ਅੱਜ ਆਇਆ ਜਦੋਂ ਮੈਂ ਅੱਜ ਪਿੰਡ ਦੇ ਵਿੱਚ ਆਇਆ ਸੀ। ਇੱਕ ਵੀਰ ਨੇ ਡੈਥ ਹੋ ਗਈ ਸੀਗੀ, ਆਪਣੇ ਪਿੰਡ ਦੇ ਵਿੱਚ ਹੀ ਰੰਗ ਕਰਦਾ ਸੀ ਤੇ ਉਹ ਵਿਚਾਰਾ ਬਹੁਤ ਗਰੀਬ ਪਰਿਵਾਰ ਸੀ ਤੇ ਉਹਦੇ ਅੱਜ ਬੱਚੇ ਸੀ ਦੋ ਛੋਟੇ ਛੋਟੀਆਂ ਤੇ ਅੱਜ ਉਹਨਾਂ ਦੇ ਭੋਗ ਦੇ ਉੱਪਰ ਆਏ ਸੀ। ਤੇ ਬਾਅਦ ਦੇ ਵਿੱਚ ਮੈਂ ਕਿਹਾ ਜ਼ਰੂਰ ਆਪਾਂ ਮਿਲ ਕੇ ਜਾਣਾ। ਤੇ ਮਾਤਾ ਜੀ, ਜਦੋਂ ਜਵਾਬ ਦੇ ਦਿੱਤਾ, ਕੀ ਉਦੋਂ ਲੱਗਾ ਪਰਮਾਤਮਾ ਵੀ ਇੱਕ ਬੱਚਾ ਹੈ ਨਹੀਂ, ਹੈ ਨਾ? ਹਾਂਜੀ।
ਸਾਰੇ ਰਿਸ਼ਤੇਦਾਰ ਕਹਿੰਦੇ ਸੀ ਨਹੀਂ ਬਚਣਾ।
ਵੀ ਨਹੀਂ ਬਚਣਾ।
ਏਦਾਂ ਹੀ ਕਹਿੰਦੇ ਸੀ।
ਵਾਹਿਗੁਰੂ। ਇਹ ਉਹ ਪਰਮਾਤਮਾ ਦੀ ਕਿਰਪਾ ਆ। ਮੈਂ ਇਹੀ ਗੱਲ ਕਰਦਾ, ਅਰਦਾਸ ਕਰਨੀ ਨਾ ਛੱਡਿਆ ਕਰੋ। ਦੁੱਖ ਵੇਲੇ ਅਰਦਾਸ ਤੇ ਸੁੱਖ ਵੇਲੇ ਮਹਾਰਾਜ ਦਾ ਸ਼ੁਕਰਾਨਾ ਜ਼ਰੂਰ ਕਰਦੇ ਰਿਹਾ ਕਰੋ। ਇਹ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ ਆ। ਸੰਸਥਾ ਵੱਲੋਂ ਚਲੋ ਜਿੰਨੀ ਵੀ ਸਾਡੇ ਕੋਲ ਹੈਲਪ ਹੋਈ, ਆਪਾਂ ਇਹਨਾਂ ਦੀ ਸਹਾਇਤਾ ਹਸਪੀਟਲ ਦੇ ਵਿੱਚ ਤੇ ਕਰਦੇ ਰਹੇ। ਪ੍ਰਮਾਤਮਾ ਕਿਰਪਾ ਬਣਾਈ ਰੱਖਣ ਸਾਡੀ ਸਾਰੀ ਟੀਮ ਦਾ ਵੀ ਅੱਜ ਇਹ ਖੜਾ ਆ ਮਾਤਾ ਦਾ, ਕੱਲ ਨੂੰ ਕੋਈ ਇਲਾਜ ਘਰ ਦੇ ਵਿੱਚ ਕਿਰਤ ਕਰਕੇ ਆਊਗਾ, ਆਪਣੀ ਕਮਾਈ ਕਰੂਗਾ ਹੌਲੀ ਹੌਲੀ। ਜਿਹੜੀ ਆ ਮਾਤਾ, ਇਹ ਵੀ ਹੋ ਜਾਣਾ ਠੀਕ।
ਹੋ ਜਾਣਾ ਹੌਲੀ।
ਤੇ ਹੌਲੀ ਹੌਲੀ ਇਹ ਵੀ ਠੀਕ ਹੋਊਗਾ, ਪਰਮਾਤਮਾ ਕਿਰਪਾ ਕਰਨ, ਅਸੀਂ ਤੇ ਇਹੀ ਅਰਦਾਸ ਕਰਾਂਗੇ। ਤੇ ਜਰੂਰ ਮੇਰੇ ਭਰਾ ਇਹ ਵੀਡੀਓ ਨੂੰ ਸ਼ੇਅਰ ਕਰਿਓ, ਵੱਧ ਤੋਂ ਵੱਧ ਪਹੁੰਚਾਇਓ। ਇਹ ਤੁਹਾਡੇ ਮੂਹਰੇ ਇੱਕ ਬਹੁਤ ਵੱਡੀ ਐਗਜ਼ਾਮਪਲ ਆ ਜਿਹੜੀ ਅਰਦਾਸ ਦੀ। ਪਰਮਾਤਮਾ ਕਰੇ, ਅਰਦਾਸ ਜਰੂਰ ਕਰਦੇ ਰਿਹਾ ਕਰੋ। ਅਸੀਂ ਸੰਸਥਾ ਦੇ ਵਿੱਚ ਵੀ ਸਾਡੇ ਨਾਲ ਅਸੀਂ ਕਈ ਇਹੋ ਜਿਹੇ ਮਤਲਬ ਤੁਹਾਡੇ ਨਾਲ ਸਾਂਝੀਆਂ ਕਰ ਸਕਦੇ ਹਾਂ ਘਟਨਾਵਾਂ ਵੀ ਜਿੱਥੇ ਬਾਣੀ ਨਾਲ, ਬਾਣੀ ਪੜ੍ਹਦਿਆਂ ਨੂੰ ਠੀਕ ਕਈ ਪਰਿਵਾਰ ਬੱਚੇ ਹੋਏ ਆ। ਗੁਰੂ ਸਾਹਿਬ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾ ਮੇਰਾ।
ਐਸੇ ਮਹੀਨੇ ਬਾਅਦ।